लाश क्या मतलब लाश होनी चाहिए कि लाश उठेगी हमसे।
Love marriage ਤੋਂ ਨਾਰਾਜ਼ ਕੁੜੀ ਦੇ ਮਾਪਿਆਂ ਨੇ ਐਡਾ ਵੱਡਾ ਕਾਰਾ ਕਰ ਦਿੱਤਾ ਹੈ ਜਿਹਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਆਪਣੇ ਜਵਾਈ ਨੂੰ ਹੀ ਖੂਨੋ ਖੂਨ ਕਰ ਦਿੱਤਾ ਹੈ, ਜਾਨੋਂ ਮੁਕਾ ਦਿੱਤਾ ਹੈ। ਇੱਕ ਸਾਲ ਪਹਿਲਾਂ ਕੁੜੀ love marriage ਕਰਾ ਲੈਂਦੀ ਹੈ ਮੁੰਡੇ ਦੇ ਨਾਲ, ਜਿਸ ਤੇ ਉਹ ਇਹ ਪਤਾ ਚੱਲਦਾ ਹੈ ਕਿ ਸ਼ਾਇਦ ਕੁੜੀ ਦੇ ਘਰ ਦੇ ਖੁਸ਼ ਨਹੀਂ ਸਨ ਕਿ ਉਹਨਾਂ ਦੀ ਕੁੜੀ ਨੇ love marriage ਕਿਵੇਂ ਕਰਵਾ ਲਈ ਹੈ। ਇੱਕ ਸਾਲ ਹੋ ਜਾਂਦਾ ਵਿਆਹ ਨੂੰ, ਜੋੜੇ ਦੇ ਘਰੇ ਇੱਕ ਮੁੰਡਾ ਜਨਮ ਲੈਂਦਾ ਹੈ, ਪਰ ਫਿਰ ਵੀ ਕੁੜੀ ਦੇ ਘਰ ਦੇ ਆਪਣੇ ਮਨ ਵਿੱਚ ਉਹ ਗੁੱਸਾ, ਉਹ ਨਫ਼ਰਤ ਰੱਖੀ ਰੱਖਦੇ ਨੇ ਮੁੰਡੇ ਦੇ ਪ੍ਰਤੀ, ਜਿਸ ਤੋਂ ਬਾਅਦ ਅੱਜ ਮੌਕਾ ਲੱਗਿਆ ਹੈ ਤੇ ਮੁੰਡੇ ਨੂੰ ਜਾਨੋਂ ਮੁਕਾ ਦਿੱਤਾ ਹੈ ਕੁੜੀ ਦੇ ਘਰਦਿਆਂ ਨੇ। Love marriage ਕਰਾਉਣ ਦਾ ਇੰਨਾ ਵੱਡਾ ਖਾਮਿਆਜ਼ਾ ਭੁਗਤਣਾ ਪਿਆ, ਐਡੀ ਵੱਡੀ ਕੀਮਤ ਚੁਕਾਉਣੀ ਪਈ ਹੈ ਉਸ ਕੁੜੀ ਨੂੰ ਕਿ ਉਸ ਦੀ ਸਾਰੀ ਜ਼ਿੰਦਗੀ ਬਿਖਰ ਗਈ ਹੈ, ਉਸ ਦਾ ਪੂਰਾ ਪਰਿਵਾਰ ਵਿਖਰ ਕੇ ਰੱਖ ਗਿਆ ਹੈ। ਨਾ ਹੁਣ ਉਹ ਆਪਣੇ ਪੇਕੇ ਜਾ ਸਕਦੀ ਹੈ ਅਤੇ ਕਿਹੜੇ ਮੂੰਹ ਨਾਲ ਉਹ ਆਪਣੇ ਸਹੁਰੇ ਘਰ ਬੈਠੇਗੀ, ਜਿਸ ਤੋਂ ਬਾਅਦ ਕਿਉਂਕਿ ਹੋ ਸਕਦਾ ਹੈ ਕਿ ਸਹੁਰੇ ਘਰੇ ਵੀ ਕੋਈ ਨਾ ਕੋਈ, ਜ਼ਰੂਰੀ ਨਹੀਂ ਉਸ ਦੀ ਮਾਂ, ਉਸ ਦਾ ਬਾਪ ਕੁਛ ਕਹੇ, ਸਹੁਰੇ ਘਰੇ ਜਿਹੜੇ ਹੋਰ ਲੋਕ ਨੇ ਉਹ ਤਾਨੇ ਮਾਰ ਸਕਦੇ ਨੇ ਕਿ ਤੇਰੇ ਕਰਕੇ ਸਾਡਾ ਮੁੰਡਾ, ਸਾਡਾ ਪੁੱਤ ਸਾਡੇ ਘਰੋਂ ਖੋਹ ਲਿਆ ਗਿਆ। ਜੀ ਹਾਂ, ਇੱਕ ਬੜੀ ਅਣਸੁਖਾਵੀਂ, ਬੜੀ ਦੁਖਦਾਈ ਅਤੇ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕੁੜੀ ਦੇ ਘਰਦਿਆਂ ਵੱਲੋਂ ਆਪਣੇ ਜਵਾਈ ਨੂੰ ਸ਼ਰੇਆਮ ਖੁੱਲ੍ਹੇਆਮ ਬਾਜ਼ਾਰ ਵਿੱਚ ਚਾਕੂ ਮਾਰ ਕੇ ਮਾਰ ਦਿੱਤਾ ਜਾਂਦਾ। ਪਤਾ ਚੱਲਦਾ ਕਿ ਇੱਕ ਸਾਲ ਪਹਿਲਾਂ ਇਸ ਜੋੜੇ ਦਾ ਵਿਆਹ ਹੁੰਦਾ ਹੈ, love marriage ਕਰਾਉਂਦਾ ਜੋੜਾ, ਪਰ ਕੁੜੀ ਦੇ ਘਰ ਦੇ ਖੁਸ਼ ਨਹੀਂ ਹੁੰਦੇ, ਜਿਸ ਕਰਕੇ ਮੁੰਡਾ ਆਪਣਾ ਜੱਦੀ ਘਰ ਛੱਡ ਕੇ ਦੂਜੇ ਥਾਂ ਸ਼ਿਫਟ ਹੋ ਜਾਂਦਾ। ਪਰ ਪਤਾ ਚੱਲਿਆ ਕਿ ਮੁੰਡੇ ਦੇ ਘਰ ਕੋਈ ਵਿਆਹ ਦਾ ਫੰਕਸ਼ਨ ਸੀ, ਜਿਸ ਕਰਕੇ ਮੁੰਡਾ ਆਪਣੇ ਘਰ ਪਹੁੰਚਿਆ ਹੋਇਆ ਸੀਗਾ। ਪਰ ਮੌਕਾ ਦੇਖਦੇ ਹੀ ਕੁੜੀ ਦੇ ਮਾਪਿਆਂ ਦੇ ਅੰਦਰ, ਕੁੜੀ ਦੇ ਪਰਿਵਾਰ ਵਾਲਿਆਂ ਦੇ ਅੰਦਰ ਜਿਹੜੀ ਨਫ਼ਰਤ ਹੈ ਪਿਛਲੇ ਇੱਕ ਸਾਲ ਤੋਂ ਬਲ ਰਹੀ ਸੀਗੀ, ਅਚਾਨਕ ਉਹ ਨਫ਼ਰਤ ਬਹੁਤ ਵੱਡੇ ਭਾਂਬੜ ਦਾ ਰੂਪ ਲੈ ਲੈਂਦੀ ਹੈ, ਜਿਸ ਤੋਂ ਬਾਅਦ ਹੁਣ ਮੌਕਾ ਮਿਲਿਆ ਤਾਂ ਕੁੜੀ ਦੇ ਘਰਦਿਆਂ ਨੇ, ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਨੂੰ ਚਾਕੂ ਮਾਰ-ਮਾਰ ਕੇ ਜਾਨੋਂ ਹੀ ਮਾਰ ਦਿੱਤਾ। ਪਤਾ ਚੱਲਿਆ ਕਿ ਉਸ ਦੀ ਗੱਡੀ ਆ ਰਹੀ ਹੈ, ਗੱਡੀ ਤੇ ਪਹਿਲਾਂ ਇੱਟਾਂ ਪੱਥਰ ਸੁੱਟੇ, ਜਿਸ ਕਰਕੇ ਗੱਡੀ ਦਾ ਸ਼ੀਸ਼ਾ ਟੁੱਟਿਆ ਤਾਂ ਕਿ ਗੱਡੀ ਰੁਕ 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 ਜਾਵੇ ਅਤੇ ਮੁੰਡਾ ਜ਼ਖਮੀ ਹੋ ਜਾਵੇ। ਮੁੰਡੇ ਨੂੰ ਪਤਾ ਚੱਲਿਆ ਕਿ ਮੁੰਡਾ ਭੱਜਦਾ ਗਿਆ, ਉਸ ਗੱਡੀ 'ਚੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਬੁਰੀ ਕਿਸਮਤ ਮੁੰਡੇ ਦੀ ਕਿ ਉਹ ਕੁੜੀ ਵਾਲਿਆਂ ਦੇ ਹੱਥ ਆ ਗਿਆ, ਕੁੜੀ ਦੇ ਮਾਪਿਓ ਦੇ ਪਰਿਵਾਰ ਵਾਲਿਆਂ ਦੇ ਹੱਥ ਆ ਗਿਆ, ਜਿਸ ਤੋਂ ਬਾਅਦ ਚਾਕੂ ਮਾਰ ਕੇ ਉਸ ਮੁੰਡੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜਿਹੜੇ ਦੋ ਲੋਕ ਹੋਰ ਉਸ ਗੱਡੀ ਵਿੱਚ ਬੈਠੇ ਹੋਏ ਸਨ ਉਹ ਵੀ ਹਲੇ ਤੱਕ ਜ਼ਖਮੀ ਨੇ, ਉਹਨਾਂ ਨੂੰ ਵੀ ਜ਼ਖਮੀ ਹਾਲੇ ਉਹਨੂੰ ਉਹਨਾਂ ਦਾ ਹਸਪਤਾਲ ਵਿੱਚ ਇਲਾਜ ਚੱਲਦਾ ਪਿਆ ਹੈ। ਆਨਰ ਕਿਲਿੰਗ ਇਸ ਪੂਰੇ ਮੁੱਦੇ ਨੂੰ ਨਾਮ ਦਿੱਤਾ ਗਿਆ, ਆਨਰ ਕਿਲਿੰਗ, ਆਪਣੀ ਇੱਜ਼ਤ ਬਚਾਉਣ ਵਾਸਤੇ ਕਤਲ ਕੀਤਾ ਗਿਆ। ਹੁਣ ਇੱਥੇ ਅਸੀਂ ਆਹੀ ਪੁੱਛਣਾ ਚਾਹਾਂਗੇ ਕਿ ਜੇਕਰ ਕੁੜੀ ਦੇ ਮਾਪੇ ਜਿਹੜੇ ਹੁਣ ਫਰਾਰ ਨੇ, ਪੁਲਿਸ ਉਹਨਾਂ ਦੀ ਭਾਲ ਕਰਦੀ ਪਈ ਹੈ, ਜੇ ਤੁਸੀਂ ਵਾਕਈ ਆਨਰ ਕਿਲਿੰਗ ਵਾਸਤੇ ਇੰਨਾ ਵੱਡਾ ਕਦਮ ਚੁੱਕਿਆ ਹੈ ਤਾਂ ਤੁਸੀਂ ਆਪਣੀ ਇੱਜ਼ਤ ਬਚਾਈ ਨਹੀਂ ਬਲਕਿ ਇੱਜ਼ਤ ਗਵਾਈ ਹੈ। ਨਾ ਹੁਣ ਉਹ ਕੁੜੀ ਤੁਹਾਨੂੰ ਕਦੇ ਆਪਣਾ ਮਾਪਿਓ ਮੰਨਣ ਲਈ ਤਿਆਰ ਹੋ ਸਕਦੀ ਹੈ, ਨਾ ਸਮਾਜ ਵਿੱਚ ਤੁਹਾਡੀ ਇੱਕ ਥਾਂ ਰਹੀ ਹੈ, ਕਿਉਂਕਿ ਤੁਹਾਡੇ ਹੱਥ ਤੇ ਖੂਨ ਲੱਗ ਚੁੱਕਿਆ ਹੈ। ਇੱਕ ਨਿਰਦੋਸ਼ ਮੁੰਡੇ ਦਾ ਕਤਲ ਕੀਤਾ ਹੈ, ਇੱਕ ਪਤਨੀ ਤੋਂ ਉਸਦਾ ਸੁਹਾਗ ਖੋਇਆ ਹੈ, ਇੱਕ ਮੁੰਡੇ ਤੋਂ ਉਸਦਾ ਬਾਪ ਖੋਇਆ ਹੈ। ਤਾਂ ਤੁਹਾਡੇ ਆਨਰ ਕਿਲਿੰਗ ਦੇ ਦਾ ਜਿਹੜਾ ਟੈਗ ਅਮੂਮਨ ਲੋਕ ਦੇ ਦਿੰਦੇ ਨੇ ਅਜਿਹੀਆਂ ਘਟਨਾਵਾਂ ਨੂੰ, ਤਾਂ ਆਨਰ ਤੁਸੀਂ ਆਪਣਾ ਗਵਾਇਆ ਹੈ, ਨਾ ਕਿ ਪਾਇਆ ਹੈ। ਤਾਂ ਮੰਦਭਾਗੀ ਖਬਰ ਇਹ ਹਰਿਆਣਾ ਦੇ yamunanagar ਤੋਂ ਸਾਹਮਣੇ ਆਈ ਹੈ, ਜਿੱਥੇ ਆਪਣੇ ਮਨ ਵਿੱਚ ਈਰਖਾ ਰੱਖਦੇ ਹੋਏ ਕੁੜੀ ਦੇ ਮਾਪਿਆਂ ਨਾਰਾਜ਼ ਸਨ love marriage ਤੋਂ ਆਪਣੀ ਧੀ ਦੀ, ਤੇ ਮੌਕਾ ਲੱਗਿਆ ਤਾਂ ਵਿਆਹ ਤੋਂ ਇੱਕ ਸਾਲ ਬਾਅਦ ਆਪਣੇ ਜਵਾਈ ਨੂੰ ਚਾਕੂ ਮਾਰ ਕੇ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ।
मेरे भाई ने उनके साथ, उसकी बहन के साथ love marriage कर रखी थी, तो फिर उन्होंने वो खुंदक उतारी है। वो पंद्रह बीस छोकरे आए और मेरे भाई के चक्कू से वार करा, गाड़ी तोड़ दी सारी। और दो बंदे और घायल हो रखे हैं और मो- मोदे की टीम थी उनके साथ, मोदे की गैंग। चंडीगढ़ रह रहा था वो, बीस तारीख को आया था वो, इक्कीस तारीख को शादी थी मेरे ताऊ की लड़की की, तो शादी में आया था वो।
कब वापस आया था? हमला कैसे किया उन्होंने? रात को किया?
हाँ, रात को क्या, वो रात को आ रहा था घर, तो उन्होंने हमला कर दिया फिर मोड़ पे ही हमारे।
भाभी आपके भी साथ थी?
नहीं, भाभी तो घर थी।
हमला करने वाले कौन कौन है?
उनके मेरे भाई के साले थे दो और उनके घर वाले थे, उसके मम्मी पापा और बाकी और भी थे।
रंजिश क्या थी?
यही love marriage करी थी उनके साथ।
पास इंफॉर्मेशन आई दस साढ़े दस बजे कि चाकुओं से किसी लड़के को मारा, घायल कर दिया है और तभी पुलिस मौके पे पहुंची है। हमने सिविल हॉस्पिटल में चेक किया, जो जहां पर दो लड़के मिले और तीसरा लड़का गाबा हॉस्पिटल में मिला, जहां पर दौरान इलाज गाबा हॉस्पिटल में एक लड़के की डेथ हो गई है, दो के दो का इलाज चल रहा है वहाँ पर।
सर, मामला क्या था? हत्या के पीछे का?
मामला मामला तो इनका पारिवारिक मामला था। पहले कोई लड़की का मामला था, जो ये मरने वाला लड़का उस लड़की से शादी कर ली थी। दो अलग अलग जातियों के लड़के हैं ये, उस वजह से ये मामला था।
एक की हालत अभी भी नाजुक बता रहे हैं?
नहीं, एक तो एक्सपायर हो गया, दो ठीक हैं, उनका इलाज चल रहा है।
तो लड़, मारने वाले लड़की वाले थे, कौन थे, क्या थे?
लड़की वाले।
कैसे अटैक कैसे किया, कुछ बताइए।
पता नहीं है, अभी इन्वेस्टिगेशन का मामला और अनुसंधान जारी है। अब मैं मौका मुलाजा और सीन ऑफ क्राइम टीम आई है, वो करवा रहे हैं। मौके मौके पर हूँ मैं।
कितने जनों के खिलाफ माम, मामला कितने जनों के खिलाफ?
अभी पांच के खिलाफ है, बाकी अनुसंधान बताएगा।
Love marriage ਤੋਂ ਨਾਰਾਜ਼ ਕੁੜੀ ਦੇ ਮਾਪਿਆਂ ਨੇ ਐਡਾ ਵੱਡਾ ਕਾਰਾ ਕਰ ਦਿੱਤਾ ਹੈ ਜਿਹਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਆਪਣੇ ਜਵਾਈ ਨੂੰ ਹੀ ਖੂਨੋ ਖੂਨ ਕਰ ਦਿੱਤਾ ਹੈ, ਜਾਨੋਂ ਮੁਕਾ ਦਿੱਤਾ ਹੈ। ਇੱਕ ਸਾਲ ਪਹਿਲਾਂ ਕੁੜੀ love marriage ਕਰਾ ਲੈਂਦੀ ਹੈ ਮੁੰਡੇ ਦੇ ਨਾਲ, ਜਿਸ ਤੇ ਉਹ ਇਹ ਪਤਾ ਚੱਲਦਾ ਹੈ ਕਿ ਸ਼ਾਇਦ ਕੁੜੀ ਦੇ ਘਰ ਦੇ ਖੁਸ਼ ਨਹੀਂ ਸਨ ਕਿ ਉਹਨਾਂ ਦੀ ਕੁੜੀ ਨੇ love marriage ਕਿਵੇਂ ਕਰਵਾ ਲਈ ਹੈ। ਇੱਕ ਸਾਲ ਹੋ ਜਾਂਦਾ ਵਿਆਹ ਨੂੰ, ਜੋੜੇ ਦੇ ਘਰੇ ਇੱਕ ਮੁੰਡਾ ਜਨਮ ਲੈਂਦਾ ਹੈ, ਪਰ ਫਿਰ ਵੀ ਕੁੜੀ ਦੇ ਘਰ ਦੇ ਆਪਣੇ ਮਨ ਵਿੱਚ ਉਹ ਗੁੱਸਾ, ਉਹ ਨਫ਼ਰਤ ਰੱਖੀ ਰੱਖਦੇ ਨੇ ਮੁੰਡੇ ਦੇ ਪ੍ਰਤੀ, ਜਿਸ ਤੋਂ ਬਾਅਦ ਅੱਜ ਮੌਕਾ ਲੱਗਿਆ ਹੈ ਤੇ ਮੁੰਡੇ ਨੂੰ ਜਾਨੋਂ ਮੁਕਾ ਦਿੱਤਾ ਹੈ ਕੁੜੀ ਦੇ ਘਰਦਿਆਂ ਨੇ। love marriage ਕਰਾਉਣ ਦਾ ਇੰਨਾ ਵੱਡਾ ਖਾਮਿਆਜ਼ਾ ਭੁਗਤਣਾ ਪਿਆ, ਐਡੀ ਵੱਡੀ ਕੀਮਤ ਚੁਕਾਉਣੀ ਪਈ ਹੈ ਉਸ ਕੁੜੀ ਨੂੰ ਕਿ ਉਸ ਦੀ ਸਾਰੀ ਜ਼ਿੰਦਗੀ ਬਿਖਰ ਗਈ ਹੈ, ਉਸ ਦਾ ਪੂਰਾ ਪਰਿਵਾਰ ਵਿਖਰ ਕੇ ਰੱਖ ਗਿਆ। ਨਾ ਹੁਣ ਉਹ ਆਪਣੇ ਪੇਕੇ ਜਾ ਸਕਦੀ ਹੈ ਅਤੇ ਕਿਹੜੇ ਮੂੰਹ ਨਾਲ ਉਹ ਆਪਣੇ ਸਹੁਰੇ ਘਰ ਬੈਠੇਗੀ, ਜਿਸ ਤੋਂ ਬਾਅਦ ਕਿਉਂਕਿ ਹੋ ਸਕਦਾ ਹੈ ਕਿ ਸਹੁਰੇ ਘਰੇ ਵੀ ਕੋਈ ਨਾ ਕੋਈ, ਜ਼ਰੂਰੀ ਨਹੀਂ ਉਸ ਦੀ ਮਾਂ, ਉਸ ਦਾ ਬਾਪ ਕੁਛ ਕਹੇ, ਸਹੁਰੇ ਘਰੇ ਜਿਹੜੇ ਹੋਰ ਲੋਕ ਨੇ ਉਹ ਤਾਨੇ ਮਾਰ ਸਕਦੇ ਨੇ ਕਿ ਤੇਰੇ ਕਰਕੇ ਸਾਡਾ ਮੁੰਡਾ, ਸਾਡਾ ਪੁੱਤ ਸਾਡੇ ਘਰੋਂ ਖੋਹ ਲਿਆ ਗਿਆ। ਜੀ ਹਾਂ, ਇੱਕ ਬੜੀ ਅਣਸੁਖਾਵੀਂ, ਬੜੀ ਦੁਖਦਾਈ ਅਤੇ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕੁੜੀ ਦੇ ਘਰਦਿਆਂ ਵੱਲੋਂ ਆਪਣੇ ਜਵਾਈ ਨੂੰ ਸ਼ਰੇਆਮ ਖੁੱਲ੍ਹੇਆਮ ਬਾਜ਼ਾਰ ਵਿੱਚ ਚਾਕੂ ਮਾਰ ਕੇ ਮਾਰ ਦਿੱਤਾ ਜਾਂਦਾ। ਪਤਾ ਚੱਲਦਾ ਕਿ ਇੱਕ ਸਾਲ ਪਹਿਲਾਂ ਇਸ ਜੋੜੇ ਦਾ ਵਿਆਹ ਹੁੰਦਾ ਹੈ, love marriage ਕਰਾਉਂਦਾ ਜੋੜਾ, ਪਰ ਕੁੜੀ ਦੇ ਘਰ ਦੇ ਖੁਸ਼ ਨਹੀਂ ਹੁੰਦੇ, ਜਿਸ ਕਰਕੇ ਮੁੰਡਾ ਆਪਣਾ ਜੱਦੀ ਘਰ ਛੱਡ ਕੇ ਦੂਜੇ ਥਾਂ ਸ਼ਿਫਟ ਹੋ ਜਾਂਦਾ। ਪਰ ਪਤਾ ਚੱਲਿਆ ਕਿ ਮੁੰਡੇ ਦੇ ਘਰ ਕੋਈ ਵਿਆਹ ਦਾ ਫੰਕਸ਼ਨ ਸੀ, ਜਿਸ ਕਰਕੇ ਮੁੰਡਾ ਆਪਣੇ ਘਰ ਪਹੁੰਚਿਆ ਹੋਇਆ ਸੀਗਾ। ਪਰ ਮੌਕਾ ਦੇਖਦੇ ਹੀ ਕੁੜੀ ਦੇ ਮਾਪਿਆਂ ਦੇ ਅੰਦਰ, ਕੁੜੀ ਦੇ ਪਰਿਵਾਰ ਵਾਲਿਆਂ ਦੇ ਅੰਦਰ ਜਿਹੜੀ ਨਫ਼ਰਤ ਹੈ ਪਿਛਲੇ ਇੱਕ ਸਾਲ ਤੋਂ ਬਲ ਰਹੀ ਸੀਗੀ, ਅਚਾਨਕ ਉਹ ਨਫ਼ਰਤ ਬਹੁਤ ਵੱਡੇ ਭਾਂਬੜ ਦਾ ਰੂਪ ਲੈ ਲੈਂਦੀ ਹੈ, ਜਿਸ ਤੋਂ ਬਾਅਦ ਹੁਣ ਮੌਕਾ ਮਿਲਿਆ ਤਾਂ ਕੁੜੀ ਦੇ ਘਰਦਿਆਂ ਨੇ, ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਨੂੰ ਚਾਕੂ ਮਾਰ ਮਾਰ ਕੇ ਜਾਨੋਂ ਹੀ ਮਾਰ ਦਿੱਤਾ। ਪਤਾ ਚੱਲਿਆ ਕਿ ਉਸ ਦੀ ਗੱਡੀ ਆ ਰਹੀ ਹੈ, ਗੱਡੀ ਤੇ ਪਹਿਲਾਂ ਇੱਟਾਂ ਪੱਥਰ ਸੁੱਟੇ, ਜਿਸ ਕਰਕੇ ਗੱਡੀ ਦਾ ਸ਼ੀਸ਼ਾ ਟੁੱਟਿਆ ਤਾਂ ਕਿ ਗੱਡੀ ਰੁਕ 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 ਜਾਵੇ ਅਤੇ ਮੁੰਡਾ ਜ਼ਖਮੀ ਹੋ ਜਾਵੇ। ਮੁੰਡੇ ਨੂੰ ਪਤਾ ਚੱਲਿਆ ਕਿ ਮੁੰਡਾ ਭੱਜਦਾ ਗਿਆ, ਉਸ ਗੱਡੀ 'ਚੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਬੁਰੀ ਕਿਸਮਤ ਮੁੰਡੇ ਦੀ ਕਿ ਉਹ ਕੁੜੀ ਵਾਲਿਆਂ ਦੇ ਹੱਥ ਆ ਗਿਆ, ਕੁੜੀ ਦੇ ਮਾਪਿਓ ਦੇ ਪਰਿਵਾਰ ਵਾਲਿਆਂ ਦੇ ਹੱਥ ਆ ਗਿਆ, ਜਿਸ ਤੋਂ ਬਾਅਦ ਚਾਕੂ ਮਾਰ ਕੇ ਉਸ ਮੁੰਡੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜਿਹੜੇ ਦੋ ਲੋਕ ਹੋਰ ਉਸ ਗੱਡੀ ਵਿੱਚ ਬੈਠੇ ਹੋਏ ਸਨ ਉਹ ਵੀ ਹਲੇ ਤੱਕ ਜ਼ਖਮੀ ਨੇ, ਉਹਨਾਂ ਨੂੰ ਵੀ ਜ਼ਖਮੀ ਹਾਲੇ ਉਹਨੂੰ ਉਹਨਾਂ ਦਾ ਹਸਪਤਾਲ ਵਿੱਚ ਇਲਾਜ ਚੱਲਦਾ ਪਿਆ ਹੈ। ਆਨਰ ਕਿਲਿੰਗ ਇਸ ਪੂਰੇ ਮੁੱਦੇ ਨੂੰ ਨਾਮ ਦਿੱਤਾ ਗਿਆ, ਆਨਰ ਕਿਲਿੰਗ, ਆਪਣੀ ਇੱਜ਼ਤ ਬਚਾਉਣ ਵਾਸਤੇ ਕਤਲ ਕੀਤਾ ਗਿਆ। ਹੁਣ ਇੱਥੇ ਅਸੀਂ ਆਹੀ ਪੁੱਛਣਾ ਚਾਹਾਂਗੇ ਕਿ ਜੇਕਰ ਕੁੜੀ ਦੇ ਮਾਪੇ ਜਿਹੜੇ ਹੁਣ ਫਰਾਰ ਨੇ, ਪੁਲਿਸ ਉਹਨਾਂ ਦੀ ਭਾਲ ਕਰਦੀ ਪਈ ਹੈ, ਜੇ ਤੁਸੀਂ ਵਾਕਈ ਆਨਰ ਕਿਲਿੰਗ ਵਾਸਤੇ ਇੰਨਾ ਵੱਡਾ ਕਦਮ ਚੁੱਕਿਆ ਹੈ ਤਾਂ ਤੁਸੀਂ ਆਪਣੀ ਇੱਜ਼ਤ ਬਚਾਈ ਨਹੀਂ ਬਲਕਿ ਇੱਜ਼ਤ ਗਵਾਈ ਹੈ। ਨਾ ਹੁਣ ਉਹ ਕੁੜੀ ਤੁਹਾਨੂੰ ਕਦੇ ਆਪਣਾ ਮਾਪਿਓ ਮੰਨਣ ਲਈ ਤਿਆਰ ਹੋ ਸਕਦੀ ਹੈ, ਨਾ ਸਮਾਜ ਵਿੱਚ ਤੁਹਾਡੀ ਇੱਕ ਥਾਂ ਰਹੀ ਹੈ, ਕਿਉਂਕਿ ਤੁਹਾਡੇ ਹੱਥ ਤੇ ਖੂਨ ਲੱਗ ਚੁੱਕਿਆ ਹੈ। ਇੱਕ ਨਿਰਦੋਸ਼ ਮੁੰਡੇ ਦਾ ਕਤਲ ਕੀਤਾ ਹੈ, ਇੱਕ ਪਤਨੀ ਤੋਂ ਉਸਦਾ ਸੁਹਾਗ ਖੋਇਆ ਹੈ, ਇੱਕ ਮੁੰਡੇ ਤੋਂ ਉਸਦਾ ਬਾਪ ਖੋਇਆ ਹੈ। ਤਾਂ ਤੁਹਾਡੇ ਆਨਰ ਕਿਲਿੰਗ ਦੇ ਦਾ ਜਿਹੜਾ ਟੈਗ ਅਮੂਮਨ ਲੋਕ ਦੇ ਦਿੰਦੇ ਨੇ ਅਜਿਹੀਆਂ ਘਟਨਾਵਾਂ ਨੂੰ, ਤਾਂ ਆਨਰ ਤੁਸੀਂ ਆਪਣਾ ਗਵਾਇਆ ਹੈ, ਨਾ ਕਿ ਪਾਇਆ ਹੈ। ਤਾਂ ਮੰਦਭਾਗੀ ਖਬਰ ਇਹ ਹਰਿਆਣਾ ਦੇ yamunanagar ਤੋਂ ਸਾਹਮਣੇ ਆਈ ਹੈ, ਜਿੱਥੇ ਆਪਣੇ ਮਨ ਵਿੱਚ ਈਰਖਾ ਰੱਖਦੇ ਹੋਏ ਕੁੜੀ ਦੇ ਮਾਪਿਆਂ ਨਾਰਾਜ਼ ਸਨ love marriage ਤੋਂ ਆਪਣੀ ਧੀ ਦੀ, ਤੇ ਮੌਕਾ ਲੱਗਿਆ ਤਾਂ ਵਿਆਹ ਤੋਂ ਇੱਕ ਸਾਲ ਬਾਅਦ ਆਪਣੇ ਜਵਾਈ ਨੂੰ ਚਾਕੂ ਮਾਰ ਕੇ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ।
मेरे भाई ने उनके साथ, उसकी बहन के साथ love marriage कर रखे थे, तो फिर उन्होंने वो खुंदक उतारी है।
वो पंद्रह बीस छोकरे आए और मेरे भाई के चक्कू से वार करा, गाड़ी तोड़ दी सारी। और दो बंदे और घायल हो रखे हैं और मोदे की टीम थी उनके साथ, मोदे की गैंग। चंडीगढ़ रह रहा था वो, बीस तारीख को आया था वो, इक्कीस तारीख को शादी थी मेरे ताऊ की लड़की की, तो शादी में आया था वो।
कब वापस आया था? हमला कैसे किया उन्होंने? रात को किया?
हाँ, रात को क्या, वो रात को आ रहा था घर, तो उन्होंने हमला कर दिया फिर मोड़ पे ही हमारे।
भाभी आपके भी साथ थी?
नहीं, भाभी तो घर थी।
हमला करने वाले कौन कौन है?
उनके मेरे भाई के साले थे दो और उनके घर वाले थे, उसके मम्मी पापा और बाकी और भी थे।
रंजिश क्या थी?
यही love marriage करी थी उनके साथ।
के पास इंफॉर्मेशन आई था साढ़े दस बजे कि चाकुओं से किसी लड़के को मारा, घायल कर दिया है और तभी पुलिस मौके पर पहुंची है। हमने सिविल हॉस्पिटल में चेक किया, जो जहां पर दो लड़के मिले और तीसरा लड़का गाबा हॉस्पिटल में मिला, जहां पर दौरान इलाज गाबा हॉस्पिटल में एक लड़के की डेथ हो गई है, दो के दो का इलाज चल रहा है वहाँ पर।
सर, मामला क्या था? हत्या के पीछे का?
मामला मामला तो इनका पारिवारिक मामला था। पहले कोई लड़की का मामला था, जो ये मरने वाला लड़का उस लड़की से शादी कर ली थी। दो अलग अलग जातियों के लड़के हैं ये, उस वजह से ये मामला था।
एक की हालत अभी भी नाजुक बता रहे हो?
नहीं, एक तो एक्सपायर हो गया, दो ठीक हैं, उनका इलाज चल रहा है।
तो लड़, मारने वाले लड़की वाले थे, कौन थे, क्या थे?
लड़की वाले।
कैसे अटैक कैसे किया, कुछ बताइए जान।
पता नहीं है, अभी इन्वेस्टिगेशन का मामला और अनुसंधान जारी है। अब मैं मौका मुलाजा और सीन ऑफ क्राइम टीम आई है, वो करवा रहे हैं। मौके मौके पर हूँ मैं।
कितने जनों के खिलाफ माम, मामला कितने जनों के खिलाफ?
अभी पांच के खिलाफ है, बाकी अनुसंधान बताएगा।